ਅਸੀਂ ਜਵਾਹਰ ਮਾਰਕੀਟ ਨਿਵਾਸੀ 5 ਸਾਲ ਤੋਂ ਸੰਤਾਪ ਝੱਲ ਰਹੇ। ਨਵਾਂ ਸੀਵਰੇਜ ਜਦੋਂ ਇਹਨਾਂ ਕੌਂਸਲ ਨੇ ਪਵਾਇਆ, ਇਹਨਾਂ ਦੀ ਮਿਲੀ ਭਗਤ ਨਾਲ ਉਹ ਸਾਰਾ ਗਲਤ ਪਾਇਆ ਗਿਆ। ਪੁਰਾਣੇ ਸੀਵਰੇਜ ਨੂੰ ਤੋੜ ਕੇ ਇਹ ਪੁਰਾਣਾ ਸੀਵਰੇਜ ਵੀ ਡਿਸਟਰਬ ਕਰਤਾ। ਔਰ ਅਸੀਂ ਬਾਰ-ਬਾਰ ਇਹਨਾਂ ਤੋਂ ਬੇਨਤੀ ਕਰ ਰਹੇ, ਕੋਈ ਵੀ ਸਾਡੀ ਨਾ ਕੌਂਸਲਰ, ਨਾ ਕੋਈ ਪ੍ਰਧਾਨ, ਨਾ ਕੋਈ ਅਫਸਰ, ਕੋਈ ਗੱਲ ਨਹੀਂ ਸੁਣ ਰਹੇ। ਔਰ ਅੱਜ ਵੀ ਸਾਡੇ ਅੰਦਰ ਪਾਣੀ ਘਰਾਂ ਦੇ ਵਿੱਚ, ਰਸੋਈਆਂ ਚਲੇ ਗਿਆ। ਔਰ ਇੱਥੋਂ ਤੱਕ ਕਿ ਇਹਨਾਂ ਨੂੰ ਅਸੀਂ ਸੀਐਮ ਪੋਰਟਲ ਤੇ ਵੀ ਇਹਨਾਂ ਨੂੰ ਪਾਈ ਸੀ ਕੰਪਲੇਂਟ, ਪਰ ਇਹਨਾਂ ਨੇ ਸੀਐਮ ਕੌਂਸਲ ਉਹਦੀ ਕੋਈ ਪਰਵਾਹ ਨਾ ਕਰਦੇ ਕੋਈ ਕੰਮ ਨਹੀਂ ਕਰ ਰਹੇ।
ਪੋਰਟਲ ਨੂੰ ਵੀ ਰਿਫਿਊਜ਼
ਔਰ ਕਰੀਬ ਮੈਂ 100 ਚੱਕਰ ਲਾਇਆ ਹੋਣਾ ਕੌਂਸਲ ਦਾ, ਪ੍ਰਧਾਨ ਸਾਹਿਬ ਕੋਲ, ਅਫਸਰਾਂ ਕੋਲ। ਇੰਨੀ ਕੁ ਮੈਂ ਕਹਿੰਦਾ ਵੀ ਕਹਿਣਾ ਨਹੀਂ ਚਾਹੁੰਦਾ, ਇੰਨਾ ਕੁ ਬੇਸ਼ਰਮ ਸਟਾਫ ਔਰ ਮੈਂਬਰ ਹੈਗੇ, ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈ ਸਾਡੀ। ਔਰ ਅਸੀਂ ਅੱਜ ਸਫਾਈ ਕਰ ਰਹੇ ਹਾਂ ਕਰਮਚਾਰੀ, ਬੜੀ ਮਿਹਰਬਾਨੀ ਇਹਨਾਂ ਕਰਮਚਾਰੀਆਂ ਦੀ, ਇਹ ਵਿਚਾਰੇ ਆ ਜਾਂਦੇ, ਲੇਕਿਨ ਅੱਜ ਤੋਂ ਬਾਅਦ ਅਸੀਂ ਇੱਥੇ ਜਾਮ ਲਾਵਾਂਗੇ ਸੜਕ ਤੇ, ਉਹਦਾ ਪ੍ਰਸ਼ਾਸਨ ਔਰ ਸਟਾਫ ਜ਼ਿੰਮੇਵਾਰ ਹੋਏਗਾ।
ਖੜੇ ਆ ਜੀ ਨੰਗਲ ਅਨੰਦਪੁਰ ਸਾਹਿਬ ਰੋਡ ਤੇ, ਹਾਈਵੇ ਰੋਡ ਹੈ, ਉਹਦੇ ਨਾਲ ਹੈ ਜਿਹੜਾ ਇਹ ਜਵਾਹਰ ਮਾਰਕੀਟ ਹੈ, ਵਾਰਡ ਨੰਬਰ 11। ਇਹ ਜਦ ਦੀ ਕਮੇਟੀ ਦੇ ਵਿੱਚ, ਨਗਰ ਕੌਂਸਲ ਦੇ ਵਿੱਚ ਸਾਡੇ ਛੇ ਪਿੰਡ ਔਰ ਜਵਾਹਰ ਮਾਰਕੀਟ ਆਈ, ਜਦੋਂ ਤੋਂ ਹੀ ਸੀਵਰੇਜ ਦੀ ਸਮੱਸਿਆ ਚੱਲ ਰਹੀ। 4 ਕਰੋੜ ਦਾ ਨਵਾਂ ਸੀਵਰੇਜ ਪਿਆ, 4 ਕਰੋੜ ਕਹਿਣੇ ਸੌਖੇ ਹੁੰਦੇ। ਛੇ ਪਿੰਡਾਂ 'ਚ, ਜਵਾਹਰ ਮਾਰਕੀਟ 'ਚ ਜਿਹੜੇ ਲੋਕ ਹੈ ਸੀਵਰੇਜ ਦੀ ਮਿਹਰਬਾਨੀ ਨਾਲ ਸੰਤਾਪ ਝੱਲ ਰਹੇ। ਸੀਵਰੇਜ ਬੋਰਡ ਦੀ ਇੰਨੀ ਲਾਪਰਵਾਹੀ, ਨਗਰ ਕੌਂਸਲ ਦੇ ਅਧਿਕਾਰੀਆਂ ਦੀ ਲਾਪਰਵਾਹੀ ਨਾਲ ਸਾਡੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਅੱਜ ਗੋਡੇ ਗੋਡੇ ਪਾਣੀ ਦਾ, ਇਹਨਾਂ ਨੇ ਸਾਰਿਆਂ ਨੇ ਮੁਲਾਜ਼ਮਾਂ ਨੇ ਦੇਖਿਆ, ਸੀਵਰੇਜ ਦਾ ਗੰਦਾ ਪਾਣੀ ਕਿਚਨ ਦੇ ਵਿੱਚ ਚੱਲ ਗਿਆ। ਦੇਖੋ ਕਿਆ ਹਾਲਾਤ ਹੋਣਗੇ ਘਰਾਂ ਦੇ। ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਕਰੋੜਾਂ ਰੁਪਏ ਦਾ ਟੈਕਸ ਇਹ ਡਰਾ ਕੇ ਲਾਲਿਆਂ ਤੋਂ ਇਕੱਠਾ ਕਰਕੇ ਲੈ ਗਏ। ਅੱਜ ਤੱਕ ਰੈਵਨਿਊ ਰਿਕਾਰਡ ਨਹੀਂ ਚੜਾਇਆ ਇਹਨਾਂ ਨੇ। ਇਹ ਡਰਾਉਂਦੇ ਵੀ ਅਸੀਂ ਸੀਲ ਕਰ ਦੇਵਾਂਗੇ ਤੁਹਾਡੀ ਬਿਲਡਿੰਗਾਂ। ਇਹਨਾਂ ਨੂੰ ਕੋਈ ਦਮ ਹੈ ਤਾਂ ਇੱਕ ਵੀ ਕਿਸੇ ਦੀ ਬਿਲਡਿੰਗ ਸੀਲ ਕਰਕੇ ਦੱਸੋ। ਕਰੋੜਾਂ ਰੁਪਏ ਤੁਸੀਂ ਇਕੱਠੇ ਕਰਕੇ ਲੈ ਗਏ, ਸ਼ਰਮ ਚਾਹੀਦੀ ਤੁਹਾਨੂੰ। ਇੱਕ ਤੁਸੀਂ ਇੱਥੇ ਸੀਵਰੇਜ ਦੀ ਸਮੱਸਿਆ ਨਹੀਂ ਹੱਲ ਕਰ ਸਕਦੇ। ਮੈਂ ਤਾਂ ਹੈਰਾਨ ਹਾਂ ਇਹਨਾਂ ਦੇ ਅਫਸਰਾਂ ਤੇ। ਅੱਜ ਤੋਂ ਬਾਅਦ ਇਹ ਨਗਰ ਕੌਂਸਲ ਵਾਲੇ ਟੈਕਸ ਲੈਣ ਇੱਥੇ ਆਏ, ਅਸੀਂ ਸਾਰੇ ਪਿੰਡ ਨਿਵਾਸੀ ਇਕੱਠੇ ਹੋ ਕੇ ਇਹਨਾਂ ਨੂੰ ਨਠਾਵਾਂਗੇ। ਅਸੀਂ ਬੇਨਤੀ ਕਰਦੇ ਪ੍ਰਸ਼ਾਸਨ ਨੂੰ, ਅਗਰ ਸਾਡੀ ਸੁਣਵਾਈ ਨਾ ਹੋਈ ਤਾਂ ਅਸੀਂ ਰੋਡ ਤੇ ਜਾਮ ਲਾਵਾਂਗੇ।